ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦਿਨ ਹੈਗਾ ਜੀ ਸੰਡੇ ਦਾ, ਐਤਵਾਰ ਆ, ਤੇ ਸ਼ਨੀਵਾਰ ਨੂੰ ਰਾਤ ਨੂੰ ਜਿਹੜੀ ਛੇ ਵਜੇ ਬਹੁਤ ਜ਼ਿਆਦਾ ਭਿਆਨਕ ਹਨੇਰੀ ਆਈ, ਤੂਫਾਨ ਸੀਗਾ ਇੱਕ ਹਿਸਾਬ ਦਾ ਲਾ ਲਓ ਵੀ। ਤੇ ਉਹਦੇ ਕਰਕੇ ਜਿਹੜੀਆਂ ਹੈਗੀਆਂ ਨੇ ਤਾਰਾਂ ਵਗੈਰਾ ਸਾਡੇ ਜਿਹੜੀਆਂ ਹੈਗੀਆਂ ਬਿਜਲੀ ਦੀਆਂ ਮੱਚ ਗਈਆਂ ਤੇ ਲਾਈਟ ਆ ਸਾਡੇ ਜਿਹੜੀ ਦੋ ਦਿਨ ਨਹੀਂ ਆਈ। ਤੇ ਇਸ ਕਰਕੇ ਜਿਹੜੇ ਵਲੌਗ ਵੀ ਆ ਜਿਹੜੇ ਲੇਟ ਹੋ ਗਏ, ਕਿਉਂਕਿ ਵਾਈਫਾਈ ਬੰਦ ਪਿਆ ਸੀਗਾ, ਬੰਦ ਪਿਆ ਆ ਤੇ ਵਾਈਫਾਈ ਦੀ ਵੀ ਤਾਰ ਟੁੱਟ ਗਈ ਆ। ਵਾਈਫਾਈ ਹੁਣ ਠੀਕ ਕਰਨਗੇ ਤਾਂ ਉਸ ਤੋਂ ਬਾਅਦ ਜਿਹੜੇ ਵਲੌਗ ਆ ਕੰਟੀਨਿਊ ਆਉਣਗੇ। ਇਹ ਐਤਵਾਰ ਦਾ ਵਲੌਗ ਆ ਜਿਹੜਾ ਪਹਿਲਾਂ ਮਿਲ ਜੂਗਾ ਤੇ ਸ਼ਨੀਵਾਰ ਵਾਲਾ ਤੁਹਾਨੂੰ ਬਾਅਦ ਵਿੱਚ ਮਿਲੂਗਾ। ਤੇ ਆਪਾਂ ਜਿਹੜੀ ਹੈਗੀ ਸਾਫ਼ ਸਫਾਈ ਕਰਨ ਲੱਗੇ ਆ। ਹਨੇਰੀ ਦੀ ਕੁਆਂਟਲਾਂ ਦੇ ਹਿਸਾਬ ਨਾਲ ਜਿਹੜਾ ਕੂੜਾ ਆ ਘਰ ਚੋਂ ਨਿਕਲਿਆ ਆ, ਤੁਸੀਂ ਦੇਖ ਸਕਦੇ ਹੋ ਹਨਾ। ਤੇ ਮੈਂ ਦਵਾ ਦਵ ਜਿਹੜਾ ਝਾੜੂ ਲਾਉਣ ਲੱਗੀ ਹੋਈ ਆ। ਹਨੇਰੀ ਨੇ ਇੰਨਾ ਜ਼ਿਆਦਾ ਗਾਹ ਪਾਇਆ ਹਨਾ, ਸਾਡੇ ਜਿਹੜੀ ਸਬਜ਼ੀ ਲੱਗੀ ਸੀ ਸਾਰੀਆਂ ਵੇਲਾਂ ਦੇ ਟੂਸੇ ਟਾਸੇ ਤੋੜ ਤੇ ਇੱਕ ਸਾਡੀ ਇੱਥੇ ਡੇਕ ਜੀ ਹੈਗੀ ਆ, ਉਹ ਵਿੱਚ ਸ਼ਾਇਦ ਕੈਮਰੇ ਦੇ ਨਹੀਂ ਆ ਰਹੀ ਹੈਗੀ, ਤਾਂ ਉਹ ਜਿਹੜੀ ਹੈਗੀ ਉਹ ਉਹ ਵੀ ਡੇ ਟੇਢੀ ਕਰਤੀ ਤੇ ਮੈਂ ਫੜ ਕੇ ਉਹਨੂੰ ਫਿਰ ਬੰਨਿਆ ਆ। ਮੈਂ ਕਿਹਾ ਚੱਲ ਸਹੀ ਹੋ ਜੂਗੀ ਹਨਾ। ਤੇ ਕੂੜਾ ਇੰਨਾ ਕੁ ਜ਼ਿਆਦਾ ਸੀ ਤੇ ਹਨੇਰੀ ਇੰਨੀ ਜ਼ਿਆਦਾ ਸੀਗੀ, ਰਾਤ ਨੂੰ ਮੀਂਹ ਵੀ ਪਈ ਗਿਆ ਤੇ ਲਾਈਟ ਨਾ ਆਉਣ ਕਰਕੇ ਇੰਨੀ ਜ਼ਿਆਦਾ ਖੱਜਲ ਖਵਾਰੀ ਹੋਈ ਵੀ ਪਾਣੀ ਵੀ ਸਾ ਮਤਲਬ ਆਂਢ ਗੁਆਂਢ 'ਚ ਸਾਡੇ ਪਾਣੀ ਵੀ ਖਤਮ ਹੋ ਗਿਆ ਹੈ ਨਾ। ਇੱਕ ਦੂਜੇ ਨੂੰ ਪੁੱਛਦੇ ਸੀ ਵੀ ਤੁਹਾਡੇ ਪਾਣੀ ਹੈਗਾ, ਤੁਹਾਡੇ ਪਾਣੀ ਹੈਗਾ। ਨਾ ਲਾਈਟ ਸੀਗੀ ਤੇ ਬੁਰਾ ਹਾਲ ਹੀ ਸੀਗਾ। ਤੇ ਇਹ ਸਵੇਰ ਦੇ ਜਿਹੜੇ ਹੈਗੇ ਆ ਛੇ ਵਜੇ ਦਾ ਟਾਈਮ ਆ, ਸਵੇਰੇ ਛੇ ਵਜੇ ਮੈਂ ਸਫਾਈਆਂ ਕਰਨੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ ਛੇ ਵਜੇ ਸੁਬਾਹ ਸੁਬਾਹ। ਤੇ ਸਾਰੀ ਸਾਫ਼ ਸਫਾਈ ਹੈ ਜਿਹੜੀ ਆਪਾਂ ਹੁਣ ਕਰ ਦਿਆਂਗੇ। ਤੇ ਪੱਤੇ ਪੁੱਤੇ ਬਹੁਤ ਜ਼ਿਆਦਾ ਆਏ ਨੇ, ਇੰਨਾ ਇੰਨੇ ਜ਼ਿਆਦਾ ਪੱਤੇ ਸੀ ਵੀ ਪੁੱਛੋ ਹੀ ਨਾ ਹਨਾ, ਹਾਲਤ ਬੁਰੀ ਹੋ ਗਈ ਸਫਾਈਆਂ ਕਰਦਿਆਂ ਦੀ। ਤੇ ਚਲੋ ਜੀ, ਆਪਾਂ ਸਾਰਾ ਜਿਹੜਾ ਹੈਗਾ ਝਾੜੂ ਝੂੜੂ ਲਾ ਦਿਆਂਗੇ। ਤੇ ਵੈਸੇ ਤਾਂ ਮੈਂ ਧੋਣਾ ਸੀ ਵਿਹੜਾ, ਪਰ ਲਾਈਟ ਨਾ ਹੋਣ ਕਰਕੇ, ਪਾਣੀ ਨਾ ਹੋਣ ਕਰਕੇ ਫਿਰ ਮੈਂ ਧੋਤਾ ਨਹੀਂ ਹੈਗਾ ਗਾ। ਜਦੋਂ ਲਾਈਟ ਆਈ ਆਊਗੀ ਤੇ ਫਿਰ ਧੋਵਾਂਗੇ। ਤੇ ਉਹਦਾ ਖੈਰ ਮੈਂ ਬਲੌਗ ਵੀ ਨਹੀਂ ਬਣਾਉਂਦੀ ਹੈਗੀ, ਕਿਉਂਕਿ ਬਲੌਗ ਦੋ ਤਿੰਨ ਪਹਿਲਾਂ ਹੀ ਬਣੇ ਪਏ ਨੇ, ਤਾਂ ਇਹਨਾਂ ਨੂੰ ਅਪਲੋਡ ਕਰਾਂਗੇ। ਤੇ ਲਓ ਜੀ, ਆਪਾਂ ਸਾਫ਼ ਸਫਾਈ ਜਿਹੜੀ ਸਾਰੀ ਕਰ ਦਿੰਦੇ ਆ। ਇਹ ਦਾਦੀ ਦੀ ਮੰਜੀ ਆ, ਇਹ ਵੀ ਝਾੜ ਦਿੰਦੇ ਆ। ਡੈਡੀ ਡੈਡੀ ਜਿਹੜੇ ਤੁਸੀਂ ਦੇਖਿਆ ਸੀ ਸਟਾਰਟਿੰਗ ਦੇ ਵਿੱਚ, ਉਹ ਦੁੱਧ ਲੈਣ ਗਏ ਨੇ, ਕਿਉਂਕਿ ਆਪਣੀ ਜਿਹੜੀ ਗਾਂ ਸੂਣ ਵਾਲੀ ਆ ਤੇ ਦੁੱਧ ਨਹੀਂ ਦਿੰਦੀ ਹੈਗੀ। ਤੇ ਡੈਡੀ ਫਿਰ ਦੁੱਧ ਲੈ ਕੇ ਆਉਣ ਲੈਣ ਗਏ ਆ, ਅਸੀਂ ਮੁੱਲ ਲਾਇਆ ਹੋਇਆ ਦੁੱਧ। ਤੇ ਵੈਸੇ ਸਵੇਰ ਦਾ ਮੌਸਮ ਆ ਜਿਹੜਾ ਬਹੁਤ ਵਧੀਆ ਆ, ਠੰਡਾ ਮੌਸਮ ਆ ਤੇ ਚਿੜੀਆਂ ਵੀ ਬੋਲ ਰਹੀਆਂ ਸੀਗੀਆਂ। ਤੇ ਪਰ ਮੈਂ ਜਿਹੜਾ ਹੈਗਾ ਆ, ਮੈਨੂੰ ਇਹ ਸੀ ਵਾਇਸ ਓਵਰ ਕਰੀ ਹੈ ਮੈਂ, ਕਿਉਂਕਿ ਮੈਨੂੰ ਇਹ ਸੀ ਮੈਂ ਦਵਾ ਦਵ ਪਹਿਲਾਂ ਸਫਾਈ ਕਰ ਲਵਾਂ, ਕਿਉਂਕਿ ਇੰਨਾ ਜ਼ਿਆਦਾ ਕੂੜਾ ਚੱਕਣਾ ਬਹੁਤ ਔਖਾ ਆ ਹੈ ਨਾ। ਤੇ ਨਾਲ ਦੀ ਨਾਲ ਗੱਲ ਕਰਦੇ ਰਹਿਣਾ ਵੀ ਮੁਸ਼ਕਲ ਹੋ ਰਿਹਾ ਸੀਗਾ, ਤੇ ਤਾਂ ਕਰਕੇ ਮੈਂ ਜਿਹੜਾ ਹੈਗਾ ਆ ਮਗਰੋਂ ਵੋਇਸ ਓਵਰ ਕੀਤੀ ਆ। ਤੇ ਲਓ ਜੀ, ਆਪਾਂ ਸਾਰਾ ਜਿਹੜਾ ਹੈਗਾ ਇਸੇ ਤਰ੍ਹਾਂ ਝਾੜੂ ਕੱਢ ਲਵਾਂਗੇ। ਡੈਡੀ ਵੈਸੇ ਲੱਗੇ ਹੋਏ ਸੀ ਝਾੜੂ ਮਾਰਨ ਜਦੋਂ ਮੈਂ ਮਤਲਬ ਦੂਜੇ ਘਰੇ ਗਈ ਹੋਈ ਸੀ, ਮੈਂ ਦੂਜੇ ਘਰੋਂ ਜਦੋਂ ਆਈ ਛੇ ਵਜੇ, ਤੇ ਡੈਡੀ ਕਹਿੰਦੇ, ਮੈਂ ਕਿਹਾ ਡੈਡੀ ਤੁਸੀਂ ਝਾੜੂ ਨਾ ਮਾਰੋ, ਚੱਕੀ ਫਿਰਦੀ ਝਾੜੂ ਐਵੇਂ, ਮੈਂ ਆਪੇ ਮਾਰ ਲੈਣਾ ਆ ਤੇ ਮਾਰ ਕੇ ਕੱਢੂੰਗੀ, ਕਿਉਂਕਿ ਜਿਹੜੀ ਜਿਹੜਾ ਕੰਮ ਬੁੜੀਆਂ ਦਾ ਨਾ ਤਾਂ ਉਹ ਬੁੜੀਆਂ ਹੀ ਸਮਾਰ ਕੇ ਕਰ ਸਕਦੀਆਂ, ਜਿਹੜਾ ਬੰਦਿਆਂ ਦਾ ਕੰਮ ਆ ਉਹ ਬੰਦੇ ਸਮਾਰ ਕੇ ਕਰ ਸਕਦੇ। ਡੈਡੀ ਕਹਿੰਦੇ ਨਹੀਂ ਪੁੱਤ, ਮੈਂ ਤੇਰੀ ਮਦਦ ਕਰ ਦਿੰਦਾ ਵਾਂ। ਮੈਂ ਕਿਹਾ ਨਹੀਂ ਨਹੀਂ, ਤੁਸੀਂ ਜਿਹੜਾ ਤੁਹਾਡਾ ਕੰਮ ਤੁਸੀਂ ਉਹ ਕਰੋ, ਇਹ ਕੰਮ ਮੇਰਾ ਆ, ਮੈਂ ਕਰ ਲੂੰਗੀ, ਮੈਂ ਸਮਾਰ ਕੇ ਸਫਾਈ ਕਰ ਲੈਣੀ ਆਪੇ ਅਤੇ ਚੰਗੀ ਤਰ੍ਹਾਂ ਕੂੜਾ ਕੱਢੂੰਗੀ। ਅਤੇ ਇੰਨਾ ਸ਼ੁਕਰ ਆ ਹੈ ਨਾ ਕਿ ਅਗਲੇ ਐਤਵਾਰ ਸੀਗਾ, ਹਨੇਰੀ ਆਉਣ ਤੋਂ ਬਾਅਦ ਬੱਚਿਆਂ ਨੇ ਸਕੂਲ ਨਹੀਂ ਸੀ ਜਾਣਾ ਗਾ। ਜੇ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਤਾਂ ਫਿਰ ਸੱਤ ਵਜੇ ਤੱਕ ਤਾਂ ਮੈਂ ਬੱਚਿਆਂ ਨੂੰ ਤੋਰਦੀ ਹਾਂ, ਬੱਚਿਆਂ ਨੂੰ ਤੋਰਨ ਤੋਂ ਬਾਅਦ ਤਾਂ ਫਿਰ ਉਹ ਸੱਤ ਵਜੇ ਨੂੰ ਵੈਸੇ ਹੀ ਧੁੱਪ ਆ ਜਾਂਦੀ ਹੈ ਅਤੇ ਬਹੁਤ ਔਖਾ ਹੋ ਜਾਣਾ ਸੀਗਾ। ਪਰ ਮੈਂ ਛੇ ਵਜੇ ਜਿਹੜਾ ਹੈਗਾ ਝਾੜੂ ਝੂੜੂ ਲਾ ਲਿਆ, ਕਿਉਂਕਿ ਧੁੱਪ ਪਈ ਸੀ ਆਪਣੇ ਵਿਹੜੇ ਦੇ ਵਿੱਚ ਸਾਰੇ, ਸੌਰੀ ਛਾਂ ਪਈ ਸੀ, ਧੁੱਪ ਕਹੀ ਜਾਂਦੀ ਹਾਂ, ਸਾਰੇ ਵਿਹੜੇ 'ਚ ਆਪਣੇ ਛਾਂ ਪਈ ਸੀ। ਅਤੇ ਮੈਂ ਕਿਹਾ ਸੁਬਾਹ ਸੁਬਾਹ ਆਪਾਂ ਜਿਹੜਾ ਹੈਗਾ ਆ ਝਾੜੂ ਕੱਢ ਕੇ ਕੂੜਾ ਇਕੱਠਾ ਕਰਕੇ ਸਾਰਾ ਰੱਖ ਦਿੰਦੇ ਹੈਗੇ। ਅਤੇ ਆਂਟੀ ਵੀ ਨਹੀਂ ਸੀ ਆਈ, ਜਿਹੜੀ ਆਂਟੀ ਆਪਣੇ ਆਉਂਦੀ ਹੁੰਦੀ ਆ, ਉਹ ਸਵੇਰ ਵੇਲੇ ਬਸ ਆਪਣੀ ਰੋਟੀ ਪਾਣੀ ਬਣਾ ਜਾਂਦੀ ਹੁੰਦੀ ਨਾਲ ਹੈਲਪ ਕਰ ਜਾਂਦੀ ਹੁੰਦੀ ਹੈ, ਅਤੇ ਉਹ ਆਂਟੀ ਵੀ ਨਹੀਂ ਆਈ। ਆਂਟੀ ਕਹਿੰਦੇ ਆਂਟੀ ਬਿਮਾਰ ਆ, ਬੁਖਾਰ ਹੋਇਆ ਸੀ ਆਂਟੀ ਨੂੰ, ਆਂਟੀ ਨਹੀਂ ਆਏ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਅੱਜ ਤਾਂ ਸੰਡੇ ਹੀ ਆ ਅਤੇ ਮੈਂ ਇਕੱਲੀ ਹੋਈ ਕੰਮ ਜਿਹੜਾ ਸਾਰਾ ਕਰ ਲੂੰਗੀ, ਕਿਉਂਕਿ ਜੇ ਬੱਚੇ ਸਕੂਲ ਜਾਂਦੇ ਨਾ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵਾ, ਕਿਉਂਕਿ ਉਹੀ ਟਾਈਮ ਬੱਚਿਆਂ ਦੀ ਰੋਟੀ ਦਾ, ਉਹੀ ਟਾਈਮ ਜਿਹੜਾ ਹੈਗਾ ਸਰਦਾਰ ਜੀ ਨੇ ਜਾਣਾ ਹੁੰਦਾ, ਉਹੀ ਟਾਈਮ ਜਿਹੜਾ ਕੰਮ ਦਾ ਹੋ ਜਾਂਦਾ ਹੈ ਨਾ। ਅਤੇ ਇੱਕ ਮੈਂ ਖੁਦ ਵੀ ਬਿਮਾਰ ਆ, ਮੈਂ ਤਾਂ ਕਰਕੇ ਆਂਟੀ ਦੀ ਹੈਲਪ ਲੈ ਲਈਦੀ ਹੈ ਨਾ। ਤੁਹਾਨੂੰ ਮੈਂ ਦੱਸਿਆ ਹੀ ਆ ਵੀ ਸੈੱਲ ਸੁੱਲ ਘਟੇ ਹੋਏ ਨੇ ਅਤੇ ਇੰਨੀ ਜ਼ਿਆਦਾ ਵੀਕਨੈਸ ਆਈ ਹੈ, ਮੇਰੇ ਤੋਂ ਉੱਠ ਨਹੀਂ ਹੁੰਦਾ, ਮੁਸੀਬਤ ਨਾਲ ਮਤਲਬ ਮੁਸ਼ਕਲ ਨਾਲ ਮੈਂ ਕੰਮ ਕਰਦੀ ਹਾਂ। ਅਤੇ ਸਾਰਾ ਕੂੜਾ ਜਿਹੜਾ ਮੈਂ ਇੱਥੇ ਇਕੱਠਾ ਕਰਕੇ ਇੱਥੇ ਢੇਰੀ ਲਾ ਲਈ, ਅਤੇ ਹੁਣ ਦੋ ਤਿੰਨ ਢੇਰੀਆਂ ਲਾਉਂਗੀ ਅੱਜ ਤਾਂ ਮੈਂ, ਕਿਉਂਕਿ ਬਹੁਤ ਜ਼ਿਆਦਾ ਕੂੜਾ ਆ। ਇੱਕ ਤਾਂ ਇੱਥੇ ਲਾ ਲਈ, ਇੱਕ ਹੋਰ ਲਾਉਂਗੀ ਗੇਟ ਕੋਲੇ। ਅਤੇ ਦੇਖੋ ਚਿੜੀਆਂ ਜਿਹੜੀਆਂ ਫਿਰਦੀਆਂ ਨੇ, ਇਹਨਾਂ ਨੂੰ ਦੇਖੋ ਐਂ ਮਤਲਬ ਮੈਂ ਇਹਨਾਂ ਨੂੰ ਰੋਟੀ ਰਾਟੀ ਪਾ ਦਈਦੀ ਹੈ ਚੂਰ ਕੇ, ਅਤੇ ਤਾਂ ਕਰਕੇ ਜਿਹੜੀਆਂ ਹੈਗੀਆਂ ਨੇ ਇਹ ਮੇਰੇ ਤੋਂ ਡਰਦੀਆਂ ਨਹੀਂ, ਮੇਰੇ ਦੁਆਲੇ ਦੁਆਲੇ ਹੀ ਫਿਰਦੀਆਂ ਰਹਿੰਦੀਆਂ ਇਸੇ ਤਰ੍ਹਾਂ ਹੀ। ਰੋਟੀ ਪਾਤੀ, ਚੌਲ ਪਾਤੇ ਹੈ ਨਾ, ਖਾਣ ਪੀਣ ਨੂੰ ਮੈਂ ਇਹਨਾਂ ਨੂੰ ਪਾਉਂਦੀ ਰਹਿੰਦੀ ਹਾਂ ਅਤੇ ਇੱਦਾਂ ਹੀ ਫਿਰਦੀਆਂ ਰਹਿੰਦੀਆਂ ਨੇ। ਅਤੇ ਲਓ ਜੀ, ਆਪਾਂ ਜਿਹੜਾ ਹੈਗਾ ਮੋਟਰਸਾਈਕਲ ਵੀ ਅਗਾਂਹ ਕੱਢਤਾ, ਕਿਉਂਕਿ ਸਮਾਰ ਕੇ ਕੂੜਾ ਕੱਢਿਆ ਜਾਵੇ ਨਾ ਫਿਰ ਫਿਰ ਦੁਬਾਰਾ ਆਪਾਂ ਨੂੰ ਟੈਨਸ਼ਨ ਨਹੀਂ ਰਹਿੰਦੀ ਗੀ। ਅਤੇ ਇਨਵਰਟਰ ਵੀ ਖਤਮ ਹੋ ਗਏ, ਬੁਰਾ ਹਾਲ ਹੋ ਗਿਆ ਗਰਮੀ ਨਾਲ, ਕੋਈ ਹਾਲ ਨਹੀਂ ਸੀ, ਬਸ ਬੁਰੀ ਹਾਲਤ ਹੀ ਸੀਗੀ। ਲਓ ਜੀ, ਡੈਡੀ ਵੀ ਆ ਗਏ ਦੁੱਧ ਲੈ ਕੇ, ਅਤੇ ਮੈਂ ਹਾਲੇ ਦੇਖ ਲਓ ਝਾੜੂ ਲਾਈ ਜਾਂਦੀ ਹਾਂ। ਮਤਲਬ ਜਿੱਥੇ ਨਾ ਮੈਨੂੰ ਵੀਹ ਪੱਚੀ ਮਿੰਟ ਲੱਗਦੇ ਅਤੇ ਉੱਥੇ ਮੈਨੂੰ ਘੰਟਾ ਲੱਗ ਗਿਆ ਸੁੰਬਰਨ 'ਤੇ, ਕਿਉਂਕਿ ਕੂੜਾ ਬਹੁਤ ਜ਼ਿਆਦਾ ਸੀਗਾ। ਅਤੇ ਤੁਹਾਨੂੰ ਪਤਾ ਹੈ ਨਾ ਫਿਰ ਚੰਗੀ ਤਰ੍ਹਾਂ ਜੇ ਸਫਾਈ ਨਾ ਹੋਵੇ ਤਾਂ ਫਿਰ ਉਹ ਨਹੀਂ ਚੰਗਾ ਲੱਗਦਾ ਹੈਗਾ ਹੈ ਨਾ। ਅਤੇ ਚਲੋ ਜੀ, ਆਪਾਂ ਜਿਹੜਾ ਹੈਗਾ ਝਾੜੂ ਝੂੜੂ ਸਮਾਰ ਕੇ ਲਾ ਦਿੰਦੇ ਹਾਂ ਅਤੇ ਫਿਰ ਢੇਰੀਆਂ ਚੱਕ ਕੇ ਸਿੱਟਾਂਗੇ। ਕੁਆਂਟਲ ਕੁਆਂਟਲ ਕੂੜਾ ਆ, ਟੋਕਰਾ ਤਾਂ ਕੂੜੇ ਦਾ ਇਕੱਠਾ ਕਰ ਵੀ ਲਿਆ ਇੱਥੇ ਮੈਂ। ਅਤੇ ਮੰਮੀ ਵੀ ਅੰਦਰ ਪਏ ਆ। ਮੰਮੀ ਨੂੰ ਮੈਂ ਕਿਹਾ ਸੀ, ਮੈਂ ਕਿਹਾ ਬਾਹਰ ਬਹਿ ਜਾਓ ਥੋੜ੍ਹੀ ਦੇਰ ਹੈ ਨਾ, ਠੰਡਾ ਠੰਡਾ ਮੌਸਮ ਆ। ਕਹਿੰਦੇ ਨਹੀਂ ਪੁੱਤ, ਮੈਂ ਅੰਦਰ ਹੀ ਠੀਕ ਆ, ਵੀ ਮੇਰੇ ਤੋਂ ਬਾਹਰ ਨਹੀਂ ਬੈਠ ਹੋਣਾ। ਅਤੇ ਮੈਂ ਕਿਹਾ ਚਲੋ ਠੀਕ ਆ ਫਿਰ, ਤੁਹਾਡੀ ਮਰਜ਼ੀ, ਚਲੋ ਮੈਂ ਤਾਂ ਕੰਮ ਕਰਨਾ ਆ, ਮੈਂ ਤਾਂ ਤੁਹਾਨੂੰ ਬਸ ਵੈਸੇ ਕਹਿ ਤਾ ਵੀ ਬਾਹਰ ਆ ਜਾਓ, ਵੀ ਸੁਬਾਹ ਸੁਬਾਹ ਦਾ ਮੌਸਮ ਵਧੀਆ ਰਹਿੰਦਾ ਆ। ਅਤੇ ਕਹਿੰਦੇ ਨਹੀਂ। ਅਤੇ ਵੀਡੀਓ ਮੈਂ ਥੋੜ੍ਹੀ ਜਿਹੀ ਫਾਸਟ ਕੀਤੀ ਹੋਈ ਆ।
ਵੀ ਜ਼ਿਆਦਾ ਲੰਬੀ ਵੀ ਨਾ ਹੋ ਜਾਵੇ ਹੈ ਨਾ, ਜ਼ਿਆਦਾ ਲੰਬੀ ਦੇਖਣੀ ਵੀ ਔਖੀ ਹੋ ਜਾਂਦੀ ਆ। ਅਤੇ ਤੁਹਾਡੇ ਵੱਲ ਹਨੇਰੀ ਕਿੰਨੀ ਕੁ ਆਈ ਆ, ਤੁਸੀਂ ਦੱਸਿਓ ਜ਼ਰੂਰ। ਇੱਥੇ ਤਾਂ ਝੱਖੜ ਝੁੱਲੇ ਹੋਏ ਸੀਗੇ, ਬਹੁਤ ਬੁਰਾ ਹਾਲ ਸੀਗਾ। ਮੇਰੀ ਮੰਮੀ ਕਾ ਫੋਨ ਆਇਆ, ਮੋਗੇ ਜ਼ਿਲ੍ਹੇ 'ਚ ਆ ਮੰਮੀ ਕੇ, ਕਹਿੰਦੇ ਸਾਡੇ ਜਿਹੜੇ ਹੈਗੇ ਆ ਵਾ ਵਾਸ਼ਰੂਮਾਂ ਵਾਲੇ ਦਰਵਾਜ਼ੇ ਦਰਵੂਜੇ ਟੋ ਤੋੜ ਦਿੱਤੇ ਅਤੇ ਕਿਸੇ ਦਾ ਸ਼ੈੱਡ ਵੀ ਜਿਹੜਾ ਚੱਕ ਕੇ ਲੈ ਗਈ ਹਨੇਰੀ ਹੈ ਨਾ। ਅਤੇ ਮਤਲਬ ਨੁਕਸਾਨ ਕੀਤਾ ਹੈ ਨਾ ਹਨੇਰੀ ਨੇ ਬਹੁਤ ਜ਼ਿਆਦਾ। ਸਾਡੇ ਇੱਧਰ ਤਾਰਾਂ ਟੁੱਟ ਗਈਆਂ, ਮੱਚ ਗਈਆਂ ਸੀਗੀਆਂ। ਇਹ ਰਿਕਾਰਡਿੰਗ ਮੈਂ ਜਿਹੜੀ ਹੈਗੀ ਆ ਸੋਮਵਾਰ ਨੂੰ ਕਰ ਰਹੀ ਹਾਂ, ਕਰੀ ਆ ਵਾਇਸ ਓਵਰ, ਅਤੇ ਸੋ ਸਾਡੇ ਜਿਹੜੀ ਹੈਗੀ ਆ ਰਾ ਸੋਮਵਾਰ ਨੂੰ ਲਾਈਟ ਆਈ ਆ, ਤਾਂ ਦੱਸਿਆ ਵੀ ਲੈ ਜਿਹੜੀਆਂ ਹੈਗੀਆਂ ਹਨੇਰੀ ਨਾਲ ਖੰਭੇ ਦੋ ਪੱਟੇ ਗਏ ਅਤੇ ਕੀ ਕਹਿੰਦੇ ਹੁੰਦੇ, ਤਾਰਾਂ ਤੂਰਾਂ ਟੁੱਟ ਗਈਆਂ ਸੀਗੀਆਂ, ਅਤੇ ਫਿਰ ਉਹ ਜੋੜਦਿਆਂ ਨੂੰ ਟਾਈਮ ਤਾਂ ਲੱਗਣਾ ਹੀ ਸੀ ਹੈ ਨਾ। ਮਤਲਬ ਪੂਰੀ ਸਾਡੇ ਤੀਹ ਘੰਟਿਆਂ ਬਾਅਦ ਲਾਈਟ ਆਈ ਹੈ, ਤੀਹ ਘੰਟੇ ਦਾ ਪੂਰਾ ਕੱਟ ਲੱਗਿਆ ਸਾਡੇ, ਅਤੇ ਫੇਰ ਲਾਈਟ ਆਈ ਹੈ ਜਿਹੜੀ ਸਾਡੇ ਲੈ ਗਈ ਹੋਈ ਸੀਗੀ। ਅਤੇ ਨੁਕਸਾਨ ਕੀਤਾ ਹੈ ਨਾ, ਤਾਰਾਂ ਟੁੱਟੀਆਂ, ਖੰਭੇ ਪੱਟੇ ਗਏ, ਦੁਬਾਰਾ ਲਾਏ ਸਾਰੇ ਖੰਭੇ ਖੁੰਭੇ, ਅਤੇ ਤਾਂ ਕਰਕੇ ਜਿਹੜਾ ਔਖਾ ਹੋ ਗਿਆ। ਅਤੇ ਉੱਥੇ ਮੈਂ ਜਿਹੜਾ ਹੈਗਾ ਆ ਡੇਕ ਬੰਨ੍ਹ ਰਹੀ ਸੀ, ਡੇਕ ਟੁੱਟ ਗਈ ਸੀਗੀ। ਥੋੜ੍ਹਾ ਜਿਹਾ ਤੁਹਾਨੂੰ ਮੇਰਾ ਸ਼ਾਇਦ ਹੱਥ ਜਿਹਾ ਹੀ ਦਿਖਦਾ ਹੋਊਗਾ। ਅਤੇ ਮੈਂ ਕਿਹਾ ਵੀ ਟੇਢੀ ਜਿਹੀ ਹੋ ਗਈ ਸੀਗੀ, ਮੈਂ ਕਿਹਾ ਨਾਲੇ ਮੈਂ ਮਿੱਟੀ ਮੁੱਟੀ ਲਾ ਲਾ ਦੂੰਗੀ ਇਹਨੂੰ ਬਾਅਦ 'ਚੋਂ, ਪਹਿਲਾਂ ਮੈਂ ਝਾੜੂ ਲਾ ਲਵਾਂ, ਝਾੜੂ ਲਾ ਕੇ ਅਤੇ ਫਿਰ ਇਹਨੂੰ ਮੈਂ ਮਿੱਟੀ ਲਾਉਂਗੀ। ਮਤਲਬ ਮੈਨੂੰ ਇਹ ਹੁੰਦਾ ਵੀ ਕੋਈ ਦਰੱਖਤ ਸੁੱਕੇ ਨਾ ਹੈ ਨਾ, ਜੇ ਦਰੱਖਤ ਲਾਵਾਂਗੇ ਤਾਂ ਹੀ ਜਿਹੜਾ ਠੰਡਾ ਮੌਸਮ ਆ ਜਿਹੜਾ ਮਾਣ ਸਕਾਂਗੇ। ਹੁਣ ਅੱਜ ਸਾਡੇ ਲਾਈਟ ਹੈ ਨਹੀਂ ਸੀ ਸੰਡੇ ਨੂੰ ਹੈ ਨਾ, ਸਾਰਾ ਦਿਨ ਨਹੀਂ ਆਈ ਅਤੇ ਅਸੀਂ ਸਾਰਾ ਦਿਨ ਇੱਥੇ ਡੇਕਾਂ ਥੱਲੇ ਬੈਠ ਕੇ ਹੀ ਟਾਈਮ ਕੱਢਿਆ ਵਾ। ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਸੂਗਾ, ਦਿਖਾਵਾਂਗੇ। ਮਤਲਬ ਉੱਥੇ ਵੋਇਸ ਓਵਰ ਵੀ ਨਹੀਂ ਕੀਤੀ ਉਸ ਉੱਥੇ ਆਪਾਂ ਨੋਰਮਲੀ ਗੱਲਾਂ ਬਾਤਾਂ ਕੀਤੀਆਂ ਨੇ, ਅਤੇ ਤੁਸੀਂ ਦੇਖਿਓ। ਅਤੇ ਬਿਲਕੁਲ ਵੀ ਆਪਾਂ ਜਿਹੜਾ ਹੈਗਾ ਆ ਮਤਲਬ ਗਰਮੀ ਦਾ ਅਹਿਸਾਸ ਹੋਇਆ ਨਹੀਂ ਹੈਗਾ, ਕਿਉਂਕਿ ਡੇਕਾਂ ਦੀ ਛਾਂ ਵੀ ਠੰਡੀ ਹੁੰਦੀ ਹੈ ਅਤੇ ਤੂਤਾਂ ਦੀ ਛਾਂ ਵੀ ਠੰਡੀ ਹੁੰਦੀ ਆ। ਅਤੇ ਸਾਰਾ ਦਿਨ ਜਿਹੜਾ ਹੈਗਾ ਆ ਆਪਾਂ ਆਰਾਮਦਾਰੀ ਨਾਲ ਇੱਥੇ ਬੈਠ ਕੇ ਡੇਕਾਂ ਦੇ ਥੱਲੇ ਕੱਢਿਆ ਅਸੀਂ ਸਾਰੀ ਫੈਮਿਲੀ ਨੇ। ਅਤੇ ਚਲੋ ਜੀ, ਆਪਾਂ ਜਿਹੜਾ ਹੈਗਾ ਆ ਝਾੜੂ ਵਗੈਰਾ ਸਾਰੇ ਕਿਤੇ ਆਪਾਂ ਲਾ ਲਿਆ ਆ, ਇੱਥੇ ਬਸ ਥੋੜ੍ਹਾ ਜਿਹਾ ਰਹਿੰਦਾ ਆ ਅਤੇ ਉਹ ਵੀ ਮੈਂ ਲਾ ਕੇ ਝਾੜੂ ਜਿਹੜਾ ਰੱਖ ਦਿੱਤਾ। ਅਤੇ ਹੁਣ ਮੈਂ ਜਿਹੜਾ ਹੈਗਾ ਆ ਇਹ ਕੂੜਾ ਵਗੈਰਾ ਚੱਕ ਦੂੰਗੀ। ਦੇਖੋ ਕਿੰਨਾ ਕੂੜਾ ਆ, ਇਹ ਦੋ ਕੜਾਈਏ ਕੂੜੇ ਦੇ ਮੈਂ ਚੱਕੂੰਗੀ। ਅਤੇ ਮੇਰੀ ਬੇਟੀ ਵੀ ਆ ਗਈ ਦੂਜੇ ਘਰੋਂ। ਅਸੀਂ ਦੂਜੇ ਘਰੇ ਜਾ ਕੇ ਅੱਧਾ ਪਰਿਵਾਰ ਸੌਂ ਜਾਂਦੇ, ਅੱਧੇ ਇੱਧਰ ਸੌਂ ਜਾਂਦੇ ਆ, ਕਿਉਂਕਿ ਫਿਰ ਨਾ ਜੇ ਇੱਕ ਘਰੇ ਸਾਡੇ ਇਨਵਰਟਰ ਹੁਣ ਦੋਨਾਂ ਘਰੇ ਹੀ ਹੈਗੇ ਆ, ਅਤੇ ਜੇ ਇੱਧਰ ਹੀ ਰਹਿੰਦੇ ਫਿਰ ਰਾਤ ਨੂੰ ਇਨਵਰਟਰ ਨਾਲ ਤੋਂ ਬਿਨਾਂ ਔਖਾ ਵੀ ਹੋ ਜਾਣਾ ਸੀਗਾ। ਅਤੇ ਚਲੋ ਜੀ, ਆਪਾਂ ਜਿਹੜਾ ਹੈਗਾ ਆ ਕੂੜਾ ਸਿੱਟ ਦਈਏ ਅਤੇ ਗੋਹਾ ਵੀ ਮੈਂ ਸਾਰਾ ਚੱਕ ਦੇਣਾ ਨਾਲ ਹੀ, ਕਿਉਂਕਿ ਝਾੜੂ ਝੂੜੂ ਸਾਰਾ ਮੇਰਾ ਲਾਇਆ ਹੋਇਆ ਆ। ਕੇਰਾਂ ਇਕੱਠਾ ਕਰ ਇਕੱਠਾ ਹੀ ਝਾੜੂ ਸਾਰਾ ਮੈਂ ਲਾ ਲੈਂਦੀ ਅਤੇ ਫਿਰ ਮੈਂ ਕੂੜਾ ਚੱਕ ਲੈਂਦੀ। ਇਹਦੇ ਨਾਲ ਕੰਮ ਆ ਜਿਹੜਾ ਕਰਨਾ ਬਹੁਤ ਸੌਖਾ ਹੋ ਜਾਂਦਾ ਆ। ਅਤੇ ਬਾਕੀ ਹੈ ਨਾ ਕਹਿਣ ਵਾਲੇ ਤਾਂ ਬਹੁਤ ਕੁਛ ਕਹਿੰਦੇ ਹੁੰਦੇ ਆ, ਅਤੇ ਮੈਂ ਕਿਸੇ ਦੀ ਗੱਲ ਨਹੀਂ ਸੁਣਦੀ ਹੁੰਦੀ, ਮੈਂ ਆਪਦੀ ਕਰਦੀ ਹੁੰਦੀ ਹਾਂ। ਕਹਿੰਦੇ ਹੁੰਦੇ ਆ ਕੁਝ ਬੰਦਿਆਂ ਦੀ ਗੱਲ ਮੈਂ ਤਾਂ ਨਹੀਂ ਕਰਦਾ ਵੀ ਚੱਲ ਬਣੀ ਆ ਤਾਂ ਬਣੀ ਰਹਿਣ ਦੇ, ਆਪਣਾ ਇਹ ਹਿਸਾਬ ਆ ਹੈ ਨਾ, ਆਪਾਂ ਕਿਸੇ ਦੀ ਜ਼ਿਆਦਾ ਗੱਲ ਨਹੀਂ ਕਰਦੇ ਹੁੰਦੇ, ਕੋਈ ਨਹੀਂ ਬਣੀ ਆ ਤਾਂ ਬਣੀ ਰਹਿਣ ਦੇ। ਅਤੇ ਨਾਲੇ ਕਿਸੇ ਨੂੰ ਐਵੇਂ ਕਹਿ ਕੇ ਕੋਈ ਫਾਇਦਾ ਵੀ ਨਹੀਂ ਨਿਕਲਦਾ ਹੈਗਾ। ਅਤੇ ਕਹਿਣ ਵਾਲਿਆਂ ਨੇ ਤਾਂ ਕਹੀ ਜਾਣਾ ਹੁੰਦਾ ਆ ਵੀ ਇਹਨੇ ਆਹ ਨਹੀਂ ਕੀਤਾ, ਨਹੀਂ ਉਹ ਨਹੀਂ ਕੀਤਾ, ਅਤੇ ਕਹਿੰਦੇ ਹੀ ਰਹਿੰਦੇ ਆ ਲੋਕ ਤਾਂ, ਉਂਗਲਾਂ ਲਾਉਂਦੇ ਹੁੰਦੇ ਘਰਦਿਆਂ ਨੂੰ ਹੈ ਨਾ। ਅਤੇ ਘਰਦਿਆਂ ਨੂੰ ਕਿਹੜਾ ਦੀਂਹਦਾ ਨਹੀਂ, ਮੇਰੇ ਘਰ ਦੇ ਸਾਰੇ ਮਤਲਬ ਮੇਰੀ ਸਪੋਰਟ ਕਰਦੇ ਆ ਇੱਦਾਂ ਤਾਂ ਵੀ ਕੰਮ ਤਾਂ ਕਰਦੀ ਆ ਸਾਡੇ ਕੰਮ, ਚਾਹੇ ਵੇਲੇ ਕਰੇ ਚਾਹੇ ਕੁਵੇਲੇ ਕਰੇ, ਕੰਮ ਇਹਨੇ ਹੀ ਕਰਨਾ ਹੁੰਦਾ ਵਾ। ਅਤੇ ਆਪਾਂ ਜਿਹੜਾ ਹੈਗਾ ਆ ਆਪਦਾ ਕੰਮ ਕਰੀਦਾ ਅਤੇ ਆਪਦੀ ਮਰਜ਼ੀ ਨਾਲ ਕਰੀਦਾ, ਆਪਾਂ ਮਸਤ ਹੋ ਕੇ ਰਹੀਦਾ, ਕਿਸੇ ਦੀ ਆਪਾਂ ਟੈਨਸ਼ਨ ਨਹੀਂ ਲਈਦੀ ਕਦੇ। ਅਤੇ ਚਲੋ ਜੀ, ਗਾਂ ਜਿਹੜੀ ਹੈਗੀ ਆਪਾਂ ਇੱਕ ਹੀ ਰੱਖੀ ਹੋਈ ਆ ਅਤੇ ਆਪਾਂ ਗੋਹਾ ਜਿਹੜਾ ਇੱਕ ਕੜਾਹੀਆ ਹੁੰਦਾ ਆਪਾਂ ਚੱਕ ਕੇ ਸਿੱਟ ਦਈਦਾ। ਅਤੇ ਇਹ ਰੂੜੀ ਵੀ ਆਪਾਂ ਚਕਾਤੀ ਆ, ਕੈਮ ਫੋਨ ਬੰਦ ਸੀਗਾ ਅਤੇ ਆਪਾਂ ਵੀਡੀਓ ਵੂਡੀਓ ਕੁਛ ਸ਼ੋਰਟ ਸ਼ੂਟ ਨਹੀਂ ਸ਼ੂਟ ਨਹੀਂ ਕੀਤੀ ਹੈਗੀ, ਕੁਛ ਨਹੀਂ ਵਲੋਗ ਬਣਾਇਆ ਹੈਗਾ ਗਾ ਆਪਾਂ ਇਹਦਾ। ਅਤੇ ਵੈਸੇ ਆਪਾਂ ਰੂੜੀ ਸਾਰੀ ਚਕਾ ਦਿੱਤੀ ਆ ਕਿਉਂਕਿ ਫੋਨ ਬੰਦ ਹੋ ਗਿਆ ਸੀ ਮੇਰਾ, ਅਤੇ ਤਾਂ ਕਰਕੇ ਜਿਹੜੀ ਆਪਾਂ ਕੋਈ ਵਲੋਗ ਨਹੀਂ ਬਣਾ ਪਾਏ। ਅਤੇ ਹੁਣ ਕੰਟੀਨਿਊ ਜਿਹੜਾ ਵਲੋਗ ਆਪਾਂ ਬਣਾਵਾਂਗੇ, ਨਹੀਂ ਤਾਂ ਇੱਕ ਵਲੋਗ ਇਹ ਵੀ ਹੋ ਜਾਣਾ ਸੀਗਾ ਹੈ ਨਾ, ਇਹਦੇ 'ਚ ਵੀ ਕੰਮ ਧੰਦੇ। ਚਲੋ ਜੀ, ਕੂੜਾ ਆਪਾਂ ਸਾਰਾ ਸਿੱਟਤਾ ਅਤੇ ਹੱਥ ਆਪਾਂ ਲੈਣੇ ਆ ਧੋ। ਕੜਾਹੀ ਕੜੂਈ ਆਪਾਂ ਧੋ ਕੇ ਰੱਖ ਦਾਂਗੇ, ਕਿਉਂਕਿ ਜੇ ਗੋਹੇ ਵਾਲਾ ਕੜਾਹੀ ਇੱਦਾਂ ਹੀ ਰੱਖ ਦਈਏ ਨਾ ਤਾਂ ਫਿਰ ਗੋਹਾ ਵਿੱਚ ਜੰਮ ਜਾਂਦਾ ਹੈ ਅਤੇ ਫਿਰ ਹੋਰ ਹੀ ਲੱਗਦਾ, ਭੈੜਾ ਲੱਗਦਾ ਆ। ਤਾਂ ਮੇਰੀ ਆਦਤ ਆ, ਮੈਂ ਨਾਲ ਦੀ ਨਾਲ ਹੀ ਜਿਹੜਾ ਹੈਗਾ ਆ ਕੜਾਹੀਆ ਧੋ ਕੇ ਰੱਖ ਦਿੰਦੀ ਹੁੰਦੀ ਹਾਂ। ਚਲੋ ਜੀ, ਆਪਾਂ ਝਾੜੂ ਵੀ ਸਾਈਡ 'ਤੇ ਰੱਖਤਾ, ਕੰਮ ਆਪਣਾ ਸਾਰਾ ਨਿਬੜ ਗਿਆ ਅਤੇ ਆਪਾਂ ਹੋ ਗਏ ਵਿਹਲੇ। ਇਹ ਡੈਡੀ ਮੰਜੀ 'ਤੇ ਲੱਗੇ ਪੈਂਦ ਪਾਉਣ। ਲਓ ਜੀ, ਟਾਈਮ ਆ ਜਿਹੜਾ ਹੈਗਾ ਆ ਨੌ, ਪੌਣੇ ਨੌ ਦਾ ਹੋ ਗਿਆ ਤੇ ਸਾਫ ਸਫਾਈ ਦਾ ਕੰਮ ਆ ਜਿਹੜਾ ਸਾਰਾ ਨਿਬੜ ਗਿਆ। ਹਨੇਰੀ ਨੇ ਬਹੁਤ ਗੰਦ ਪਾਇਆ ਹੋਇਆ ਸੀ ਤੇ ਆਪਾਂ ਲੱਗੇ ਆ ਰੋਟੀ ਬਣਾਉਣ। ਕੰਮ ਧੰਦਾ ਕਰਕੇ ਬੱਚੇ ਬੁੱਚੇ ਨਵਾ ਕੇ ਆਪ ਨਹਾ ਲਏ ਆ ਤੇ ਹੁਣ ਬਸ ਜਿਹੜੇ ਹੈਗੇ ਆ ਪੋਚੇ ਨਹੀਂ ਲਾਏ ਕਿਉਂਕਿ ਲਾਈਟ ਹੈ ਨਹੀਂ ਗੀ। ਲਾਈਟ ਆਏ ਤੋਂ ਫਿਰ ਜਿਹੜੇ ਹੈਗੇ ਪੋਚੇ ਪਾਚੇ ਲਾ ਦਿਆਂਗੇ, ਜਿਹੜੀ ਪਾਣੀ ਨਾਲ ਸਾਫ ਸਫਾਈ ਕਰਨ ਵਾਲੀ ਉਹ ਰਹਿੰਦੀ ਆ, ਉਹ ਆਪਾਂ ਲਾਈਟ ਆਏ ਤੋਂ ਕਰ ਦਿਆਂਗੇ, ਕਿਉਂਕਿ ਹਨੇਰੀ ਇੰਨੀ ਸੀ, ਝੱਖੜ ਝੋਲਾ ਬਹੁਤ ਸੀਗਾ, ਸਾਰੀ ਰਾਤ ਲਾਈਟ ਨਹੀਂ ਆਈ ਜੀ। ਉਹ ਦੇਖਣ ਛਾਣ ਲਈ ਕੱਢਿਆ ਵੀ ਨਹੀਂ ਪਹਿਲਾਂ, ਅੱਗੇ ਮੈਂ ਕੱਢ ਦਿੰਦੀ ਹੁੰਦੀ ਹਾਂ। ਚਲੋ ਜੀ, ਇਹ ਰੋਟੀ ਪਈ ਆ, ਇਹ ਦੇ ਆਪਣੇ ਗਾਂ ਨੂੰ। ਭਾਂਡੇ ਭੁੰਡੇ ਮਾਂਜ ਤੇ ਸਾਰਾ ਕੰਮ ਨਿਬੜ ਗਿਆ, ਬਸ ਕੱਪੜੇ ਧੋਣ ਵਾਲੇ ਰਹਿੰਦੇ ਆ ਤੇ ਜਿਹੜੀ ਪਾਣੀ ਨਾਲ ਸਫਾਈ ਹੋਣੀ ਜਾਣੀ ਮੰਨ ਲਓ ਉਹ ਰਹਿ ਗਈ ਬਸ। ਹੁਣ ਅਸੀਂ ਨਹਾਉਣ ਨੂੰ ਤਾਂ ਲਏ ਆ, ਮੈਂ ਕਿਹਾ ਪਰ ਫਿਰ ਜੇ ਪੋਚੇ ਲਾਉਣ ਲੱਗ ਗਏ ਪਾਣੀ ਨਾ ਮੁੱਕ ਜਾਵੇ, ਤਾਂ ਕਰਕੇ ਅਸੀਂ ਜਿਹੜੇ ਪੋਚੇ ਪਾਚੇ ਹਲੇ ਨਹੀਂ ਲਾਏ ਹੈਗੇ। ਲਾਈਟ ਆਈ ਤੋਂ ਲਾ ਲਾਂਗੇ, ਕੋਈ ਗੱਲ ਨਹੀਂ, ਲੇਟ ਆ ਗਈ ਤਾਂ ਲੇਟ ਕੰਮ ਕਰ ਲਾਂਗੇ। ਫਿਰ ਇਹ ਨਾ ਹੋਵੇ ਟੈਂਕੀ ਖਾਲੀ ਹੋ ਜਾਵੇ, ਫਿਰ ਬੈਠੇ ਰਹਾਂਗੇ। ਅੱਜ ਸਰਦਾਰ ਜੀ ਕਹਿੰਦੇ ਮੈਂ ਪਿੰਡ ਗਿਆ, ਮੈਂ ਕਿਹਾ ਚੱਲ ਰੋਟੀ ਲੇਟ ਬਣਾ ਲਾਂਗੇ, ਹੋਰ ਕੰਮ ਕਰ ਲਈਏ ਹਨਾ। ਸਾਰੇ ਕੰਮ ਨਿਬੜ ਗਏ ਬਸ। ਨਹੀਂ ਦੂਜੇ ਵੀ ਮੈਂ ਨਿਬੇੜ ਹੀ ਲੈਣੇ ਸੀ ਜੇ ਪਾਣੀ ਹੁੰਦੀ ਪਾਣੀ ਹੁੰਦਾ ਤਾਂ, ਜਿੱਦਾਂ ਪੋਚਾ ਲਾਉਣਾ ਆ, ਵਾਸ਼ਰੂਮ ਵਗੈਰਾ ਧੋਣ ਵਾਲੇ ਪਏ ਆ। ਹਨੇਰੀ ਨੇ ਬਹੁਤ ਬੁਰਾ ਹਾਲ ਕੀਤਾ ਪਿਆ। ਮੈਂ ਅੱਗੇ ਕਿਹਾ, ਮੈਂ ਕਿਹਾ ਪਹਿਲਾਂ ਮੀਂਹ ਆ ਜਾ ਕਰੇ, ਹਨੇਰੀ ਬਾਅਦ ਚੋਂ ਆ ਜੇ ਭਲਾ ਦੀ, ਫਿਰ ਨਾ ਗਰਦਾ ਵਗੈਰਾ ਨਹੀਂ ਉੱਡਦਾ ਹੈਗਾ। ਕੀ ਕਰਦੇ ਹੋ ਤੁਸੀਂ? ਬੋਲਦੇ ਨਹੀਂ। ਇੰਨਾ ਮੀਂਹ ਪਿਆ ਆ ਹਨਾ, ਹਨੇਰੀ ਚੱਲੀ ਆ ਤੇ ਫੇਰ ਵੀ ਗਰਮੀ ਆ ਜਿਹੜੀ ਉਸੇ ਤਰ੍ਹਾਂ ਹੀ ਆ। ਇੱਕ ਖੀਰਾ ਕੱਟ ਲਓ, ਮੰਮੀ ਨੂੰ ਵੀ ਦੇਣਾ, ਫਿਰ ਮੰਮੀ ਲਈ ਤਾਂ ਬਰੀਕ ਬਰੀਕ ਜਿਹਾ ਕੱਟ ਦੋ ਤੇ ਰੋਟੀ ਖਾ ਲਓ। ਨਾਲੇ ਆ ਜਵਾਕ ਕਹਿੰਦੇ ਸੀਗੇ ਭੁੱਖ ਲੱਗੀ ਆ, ਇਹਨਾਂ ਨੂੰ ਵੀ ਬਾਹਰ ਖਾ ਲੈਣਗੇ। ਮੰਮੀ ਨੂੰ ਤਾਂ ਪਰੌਂਠਾ ਬਣਾ ਕੇ ਦੇਵਾਂਗੇ ਆਪਾਂ, ਉਹ ਪੋਲਾ ਹੁੰਦਾ ਆ ਰੋਟੀ, ਉਹ ਕਹਿੰਦੇ ਮੇਰੇ ਤੋਂ ਖਾਧੀ ਨਹੀਂ ਜਾਂਦੀ, ਚੱਬੀ ਨਹੀਂ ਜਾਂਦੀ, ਕੈੜੀ ਹੋ ਜਾਂਦੀ ਹੈ। ਅੱਜ ਆਂਟੀ ਵੀ ਨਹੀਂ ਆਈ, ਪਤਾ ਨਹੀਂ ਕੀ ਗੱਲ ਹੋ ਗਈ, ਮੈਂ ਕਿਹਾ ਬਿਮਾਰ ਨਾ ਹੋ ਗਈ ਹੋਵੇ ਵਿਚਾਰੀ। ਮਨਜੋਤ।
ਆ ਜਾ ਬੇਟਾ, ਰੋਟੀ ਲੈ ਲਾ, ਲਿਆ ਕੌਲੀ ਪਲੇਟ ਲਿਆ, ਭੁੱਖ ਲੱਗੀ ਸੀ ਤੈਨੂੰ।
ਜਸ਼ਨ ਪਬਜੀ ਖੇਡਦਾ। ਪਬਜੀ ਖੇਲਣੀ ਜ਼ਿਆਦਾ।
ਉਹਦੇ ਕੁੱਟ ਪੈ ਜਾਣੀ ਹੈ। ਲਿਆ ਤੂੰ ਕੌਲੀ ਪਲੇਟ ਲਿਆ, ਤੈਨੂੰ ਰੋਟੀ ਦੇਵਾਂ, ਭੁੱਖ ਲੱਗੀ ਸੀ ਤੈਨੂੰ।
ਇਹ ਮਸਾਲਾ ਪਾ।
ਕੱਲਾ ਮਸਾਲਾ ਲੈਣਾ, ਕਰੇਲਾ ਨਹੀਂ ਖਾਣਾ?
ਨਾ, ਇਹ ਕਰੋ ਕਰੇਲਾ।
ਪਾਣੀ ਪਾ ਲੈ ਬੇਟਾ ਆਪਦਾ।
ਆਲੂ ਖਾਣਾ ਕੱਟਿਆ।
ਤੁਹਾਨੂੰ ਵੀ ਪਾ ਦਾਂ ਸਬਜ਼ੀ? ਜਸਨਜੋਤ ਬੇਟਾ, ਰੋਟੀ ਲੈ ਲਾ ਜਾ। ਚਲੋ ਮਨਜੋਤ, ਖਾ ਲੈ ਬੇਟਾ ਤੂੰ।
ਕਿਹਨੂੰ ਕਹਿੰਦੀ ਪਬਜੀ?
ਜਸ਼ਨ
ਪਬਜੀ ਪਬਜੀ ਖੇਡਦਾ ਪਿਆ?
ਉਰੇ ਆ ਪੁੱਤ ਓਏ।
ਨਾ, ਉਹਦਾ ਮੇਰੀ ਨਵੀਂ ਗੇਮ ਆਈ ਆ।
ਚੱਲ ਕੋਈ ਨਾ, ਉਰੇ ਆ ਫਿਰ।
ਹੁਣ ਪਬਜੀ।
ਮਸਾਲਾ ਪਾ ਕੇ ਦੇਵਾਂ? ਲਿਆ ਕੌਲੀ ਪਲੇਟ ਆਪਦੀ।
ਮਸਾਲਾ ਨਹੀਂ।
ਕਰੇਲੇ ਆ।
ਨਹੀਂ ਨਹੀਂ।
ਹਾਂ, ਦਹੀਂ ਲੈਣਾ? ਕੌਲੀ ਪਲੇਟ ਲਿਆ, ਦਹੀਂ ਨਾ ਦੇ ਦਿੰਦੀ ਆ। ਚੱਲ ਲਿਆ ਕੌਲੀ ਪਲੇਟ।
ਇਹ ਕੀ ਕੀ ਅੱਜ?
ਬਸ ਦਹੀਂ ਤੇ ਕਰੇਲਾ ਹੀ ਆ। ਲਿਆ ਲਿਆ, ਉਧਰ ਨਾ, ਉੱਥੇ ਨਾ ਪੰਗਾ ਲੈ।
ਕਰੇਲਾ।
ਕਰੇਲਾ ਲੈਣਾ? ਲਿਆ ਫਿਰ।
ਮਸਾਲਾ ਹੀ।
ਮਸਾਲਾ ਹੀ ਦੇਵਾਂ ਕੱਲਾ? ਕਰੇਲੇ ਕੌਣ ਖਾਊਗਾ?
ਕਰੇਲਾ
ਕਰੇਲੇ ਕੌਣ ਖਾਊਗਾ?
ਤੁਸੀਂ
ਪਾਣੀ ਭਰ ਲਾ ਆਪਦਾ ਕੱਪ ਘੜੇ ਚੋਂ।
ਨਾ।
ਚਲੋ ਜੀ, ਆਪਾਂ ਰੋਟੀ ਪਾਣੀ ਬਣਾ ਲਈਏ, ਪ੍ਰਸ਼ਾਦਾ ਛਕ ਲਈਏ ਤੇ ਫਿਰ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਦੇ ਆਂ। ਕਰਦੇ ਬੰਦ।
ਕੇਲੇ ਵੱਜ ਗਏ, ਕੇਲੇ ਮੇਰੇ ਵੱਜ ਗਏ ਮੇਰੇ।
ਲਓ ਜੀ, ਟਾਈਮ ਟਾਈਮ ਆ ਜਿਹੜਾ ਦਸ ਵੱਜ ਗਏ ਆ। ਲਾਈਟ ਸਾਡੇ ਹਲੇ ਆਈ ਨਹੀਂ, ਅਸੀਂ ਬੈਠੇ ਹਾਂ ਬਾਹਰ ਡੀਕਾਂ ਥੱਲੇ, ਲੈਂਦੇ ਆ ਠੰਡੀ ਠੰਡੀ ਹਵਾ। ਨਾਲੇ ਬੱਚੇ ਨਵਾਤੇ ਸੀ ਨਾ ਸਾਜਰੇ ਹੀ, ਤੇ ਹੁਣ ਇਹਨਾਂ ਦੇ ਵਾਲ ਵੂਲ ਸੁੱਕ ਗਏ, ਆਪਾਂ ਵਾਹ ਦਿੰਨੇ ਆ।
ਤਾਂ ਹੀ ਕਹਿੰਦੇ ਆ ਦਰਖਤ ਲਾਉਣੇ ਵੀ ਜ਼ਰੂਰੀ ਆ। ਹੁਣ ਜੇ ਲਾਈਟ ਨਹੀਂ ਆਈ ਤੇ ਇਹੀ ਕੰਮ ਆਉਣੇ ਆ, ਦਰਖਤ ਹੀ ਇਹਨਾਂ ਥੱਲੇ ਬਹਿੰਦੇ ਆ, ਹਨਾ। ਅੰਦਰ ਗਰਮੈਸ਼ ਹੋਈ ਪਈ ਆ।
ਤੇ ਉਹ ਕਹਿੰਦਾ ਮੈਂ ਪਤਾ ਲੈਣ ਨਹੀਂ ਕੀਤਾ ਸੀਗਾ ਫੋਨ ਕਰਕੇ, ਮੈਂ ਠੀਕ ਆ? ਉਹ ਕਹਿੰਦਾ ਹਾਂਜੀ ਠੀਕ ਆ। ਹੋਰ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੈਂ ਪਤਾ ਕਰਿਆ ਠੀਕ ਆ ਪਤਾ।
ਬਸ ਇਹਨਾਂ ਦੇ ਸਿਰ ਪੈਰ ਵਾਹ ਕੇ ਫਿਰ ਆਪਾਂ ਵਿਹਲੇ ਆ।
ਮੈਂ ਕਿਹਾ ਠੀਕ ਆ ਜੀ, ਉਹ ਪਤਾ ਕਰਿਆ ਸੀਗਾ ਦੋ ਦਿਨ ਹੋ ਗਏ।
ਤੇਲ ਲਾ ਦਈਏ
ਮੈਂ ਪੁੱਛਿਆ, ਮੈਂ ਕਹਿੰਦਾ ਬੂਟਾ ਵਿਚਾਰਾ ਧੰਨ ਕੇ ਕਰਿਆ ਕਹਿੰਦਾ ਬੂਟਾ ਬੰਦਾ ਅੱਜ ਖਰਾਬ ਆ।
ਵਾਲਾਂ ਵਿੱਚ
ਹਾਂ ਹਾਂ, ਉਹ ਦੱਸ ਦੱਸ।
ਚੰਗੀ ਤਰ੍ਹਾਂ ਝੱਸ ਕੇ ਤੇਲ ਆ ਜਿਹੜਾ ਮੈਂ ਲਾ ਦਿੰਦੀ ਹੁੰਦੀ ਆ।
ਉਹ ਮੈਂ ਕਿਹਾ ਬੋਲ ਨਹੀਂ ਹੁੰਦਾ ਹਜੇ, ਮੈਂ ਕਿਹਾ ਦਵਾਈ ਲੈ ਕੇ ਜਾ, ਮੈਂ ਦੱਸਿਆ ਦਵਾਈ ਲੈ ਕੇ ਆਉਣੀ ਆ ਹਜੇ ਹੋਰ। ਉਹ ਕਿਹਾ ਤਾਂ ਹੈ ਮੈਂ ਦਵਾਈ ਲੈਣ ਜਾਂਦੇ ਨੇ। ਉਹ ਬਿਲਕੁਲ ਐ ਥੋੜੀ ਮੈਂ ਕਿਹਾ ਉਹੀ ਆ, ਮੈਂ ਕਿਹਾ ਦਵਾਈ ਲੈਣ ਜਾਂਦੇ ਹੁੰਦੇ ਵੀ ਘਰੇ ਉਹ ਠੀਕ ਆ।
ਮੈਂ ਤਾਂ ਬਾਲ ਕੱਟੇ ਹੁੰਦੇ ਅੱਜ ਤੱਕ।
ਉਹ ਘਰੇ ਠੀਕ ਆ ਉਹਦਾ ਵੈਸੇ ਉਹ ਠੀਕ ਆ, ਜਾਣੀ ਕਿ ਬੋਲ ਨਹੀਂ ਹੁੰਦਾ ਕਹਿੰਦਾ ਹਜੇ।
ਕਿਹੜੇ ਵਾਲ? ਜਸਨ ਤੂੰ ਵੀ ਆ ਜਾ ਪੁੱਤ, ਤੂੰ ਵੀ ਇੱਧਰ ਨਾ ਫਿਰਦਾ ਰਹਿ।
ਉਹ ਬੋਲਣ ਵਾਲਾ ਬੰਦਾ ਬੰਦਾ ਕਹਿੰਦਾ ਹੀ ਹੁੰਦਾ ਵਾ, ਪੈਰੇ ਖੜਦਾ ਹੁੰਦਾ। ਤੂੰ ਤਾਂ ਤੂੰ ਤਾਂ ਨਹੀਂ ਮੰਨ ਗਿਆ। ਹਾਂ।
ਦੀਆਂ ਉਵੇਂ ਕਰਕੇ ਬੰਦੀ ਹੁੰਦੀ ਕਰ ਲੈਣ ਕਿ ਨਹੀਂ ਗੁੱਤ ਕਰਨਾ ਬੰਦ।
ਅੱਜ ਤਾਂ ਐਤਵਾਰ ਆ, ਅੱਜ ਤਾਂ ਐਤਵਾਰ ਆ, ਰੈਸਟ ਹੋਣਾ ਜੀ।
ਟੈਸਟ ਟਿਊਸ਼ਨ ਤੇ ਹੋਊਗਾ ਵੀ ਤੁਹਾਡੇ ਸਿਰ ਵਾਹੁੰਨੀ ਆ ਮੈਂ, ਤੇ ਰੀਡਿੰਗ ਲੈ ਲਓ ਆਪਦੀ।
ਭੂਆ ਹੁਣ ਸਰਪ੍ਰਾਈਜ਼ ਨਹੀਂ, ਭੂਆ ਕਹਿੰਦੀ ਹੁੰਦੀ ਹੈ ਸਰਪ੍ਰਾਈਜ਼ ਟੈਸਟ ਲਿਆ ਕਰਨੇ ਆ ਹੁਣ। ਹੈਂ?
ਜ਼ਿਆਦਾ ਗੁੱਡ ਬੈਂਡ ਫੜਾ ਹੋਰ ਤਰ੍ਹਾਂ ਚੱਕ।
ਮੈਂ ਇਹਨੂੰ ਕੋਈ ਬੁੱਕ ਤਾਂ ਆਉਂਦੀ ਨਹੀਂ, ਸਰਪ੍ਰਾਈਜ਼ ਟੈਸਟ ਕਿੱਥੋਂ ਹੋ ਜੂਗਾ? ਭੂਆ ਨੇ ਜਿਹੜੀ ਮਰਜ਼ੀ ਬੁੱਕ ਤੋਂ ਪਾ ਦੇਣਾ। ਮੈਂ ਤਾਂ ਹੈਗਾ ਨਹੀਂ ਕੋਈ, ਮੈਂ ਮੇਰਾ ਕਿੱਥੋਂ ਹੋ ਜੂ?
ਲਓ ਜੀ, ਇਹ ਗੁੱਤ ਆਪਾਂ ਲੰਘਾ ਲੈਣੇ ਇਹਦੇ ਵਿੱਚ ਦੀ।
ਮੈਂ
ਇਹਦੀ ਵੀ ਰੀਝ ਪੂਰੀ ਹੋ ਗਈ ਇੱਕ ਗੁੱਤ ਵਾਲੀ, ਮੂਹਰੇ ਨਹੀਂ ਆਉਂਦੀਆਂ ਫਿਰ ਇੱਦਾਂ।
ਮੈਂ ਆਪਣੇ ਕੋਈ ਉੱਤੇ ਮੂੰਹ ਕਰ ਦੂਗਾ।
ਚਲੋ
ਕੋਲੇ ਜਾ ਕੇ ਦਿਖਾਇਆ।
ਪਰੇ ਹੋ ਫਿਰ, ਕੋਲੇ ਕੀ ਦਿਖਾਉਣੀ ਹੈ ਬਸ,
ਆ ਦੇਖੋ ਇੱਕ ਨੰਬਰ, ਇੱਕ ਨੰਬਰ ਪਾ।
ਪਾਗਲ ਆ ਤੂੰ। ਇਹਦਾ ਸਿਰ ਵਾਹ ਤਾ, ਹੁਣ ਵਾਹੁਣ ਲੱਗੇ ਤਾਂ ਬੇਟੇ ਦਾ। ਇਹਦੇ ਵਾਲ ਬਹੁਤ ਭਾਰੇ ਨੇ, ਮਸਾਂ ਵਾਹੁੰਦੀ ਇਹਦੇ ਵਾਲ ਮੈਂ। ਇਹਦੇ ਮੈਂ ਇੱਦਾਂ ਕਰਦੀ ਹੁੰਦੀ ਹਾਂ, ਜਿਹੜੀ ਆਪਾਂ ਪਿੱਛੇ ਮਿੱਡੀ ਕਰਦੇ ਹੁੰਦੇ ਜੂੜੇ ਲਈ, ਪਹਿਲਾਂ ਉਹਦੇ 'ਚ ਓਨੇ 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 ਵਾਲਾਂ 'ਚ ਤੇਲ ਲਗਾ ਕੇ ਤੇ ਓਨੇ ਵਾਹ ਲੈਂਦੀ ਹਾਂ, ਕਿਉਂਕਿ ਹੈ ਬਹੁਤ ਜ਼ਿਆਦਾ ਭਾਰੇ ਵਾਲ ਆ ਇਹਦੇ। ਕੁੜੀ ਦੀਆਂ ਤਾਂ ਚਾਰ ਪੰਜ ਗੁੱਤਾਂ ਹੋ ਜਾਣ, ਇੰਨੇ ਭਾਰੇ ਵਾਲ ਆ ਉਹਦੇ। ਕੁੜੀ ਦੇ ਵਾਲ ਹਲਕੇ ਆ।
ਤਾਂ ਕਰ ਸਾਰੇ 'ਚ ਤੇਲ ਲਾ ਦੇਣਾ ਤੂੰ। ਤੇਲ ਲਾ ਕੇ ਫਿਰ ਆਪਾਂ ਬੰਨ੍ਹਦੇ ਆ, ਠੀਕ ਆ? ਇਹਦੀ ਇੱਕ ਗੱਲ ਵਧੀਆ ਆ, ਆਰਾਮ ਨਾਲ ਸਿਰ ਟੇਕ ਕੇ ਬਹਾ ਲੈਂਦਾ, ਮੈਂ ਜਿਵੇਂ ਮਰਜ਼ੀ ਬੰਨ੍ਹ। ਉਹ ਕਰੀ ਜਾਊ, ਮੇਰੀ ਇੱਕ ਗੁੱਤ ਕਰ ਦੇ, ਮੇਰੇ ਦੋ ਗੁੱਤਾਂ ਕਰ ਦੇ। ਵੇਖ, ਇਹਦੇ ਮੈਂ ਮਿੱਡੀ ਕਰ ਦਿਆਂ ਨਾ ਕਰ ਦਿਆਂ, ਕੋਈ ਚੱਕਰ ਨਹੀਂ। ਕੋਈ ਨਹੀਂ ਪੁੱਤ, ਫਿਰ ਕੀ ਆ, ਰਲ ਕੇ ਖਾ ਲਓ, ਹੋਰ ਲੈ ਲਿਓ।
ਮੇਰੇ ਕੋਲ ਵੀ ਤਾਂ ਭਰੀ ਪਈ ਆ।
ਬਥੇਰੇ ਆ ਮੰਮੀ, ਪੈਕਟ ਲਿਆ ਹੋਇਆ ਡੈਡੀ ਨੇ, ਪੈਕਟ ਹੀ ਲੈਤਾ ਇਹਨਾਂ ਨੂੰ ਵੱਡਾ।
ਡੈਡੀ ਦੀ ਵੀ ਬਰੰਗੀ ਜਲਦੀ ਨਿਕਲੀ ਆ।
ਬਿਸਕੁਟ ਵੀ ਲਏ ਆ, ਮੈਂ ਕਿਹਾ ਬਿਸਕੁਟ ਵੀ ਲੈ ਲਓ।
ਆ ਡੈਡੀ ਦੀ ਡੈਡੀ ਦੀ ਜਿਹੜੀ ਵੀ ਦੋ ਤਿੰਨ ਜਲਦੀ ਨਿਕਲੀ ਸਾਡੀ।
ਠੀਕ ਆ। ਡੈਡੀ ਦਾ ਤਾਂ ਤੂੰ ਲਾਡਲਾ ਵਾ ਨਾ ਫਿਰ, ਦਾਦੇ ਦਾ ਲਾਡਲਾ ਪੋਤਾ।
ਆਈ।
ਇੱਕ ਤਾਂ ਪੋਤਾ, ਇੱਕ ਪੋਤੀ ਆ, ਤੇ ਲਾੜ ਹੀ ਲੜਾਉਣੇ।
ਬਾਲੀ ਜਲਦੀ ਨਾ ਖਤਮ ਕਰਦੀ ਉਹ ਕੋਨੀਆਂ।
ਨਾ ਨੀ ਕੁੜੀਏ, ਉਹ ਐਡੀ ਤਾਂ ਕੌਲੀ ਭਰੀ ਰਜਨ, ਕਿਵੇਂ ਖਤਮ ਹੀ ਹੋਣੀ ਲੈ।
ਮੈਂ ਕਹਿੰਦਾ ਬਾਲੀ ਜਲਦੀ ਨਾ ਖਤਮ ਕਰਦੀ। ਦਿਨਾਂ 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 ਚ ਦਿਨਾਂ ਦਿਨਾਂ ਚ।
ਅੱਛਾ, ਕਹਿੰਦਾ ਪੈਕਟ ਨਾ ਛੇਤੀ ਖਤਮ ਕਰਿਓ, ਐਂ ਕਹਿੰਦਾ।
ਇਹਦੇ ਇਹਦੇ ਚ
ਚਲੋ ਬਈ ਜੋਤ, ਉੱਥੋਂ ਇੱਕ ਰਬੜ ਬੈਂਡ ਫੜਾ ਮੈਨੂੰ, ਨਾਲੇ ਤਾਂ ਆਵੇ ਰਬੜ ਬੈਂਡ ਫੜਾ ਦੋ ਮੈਨੂੰ ਚੱਕ ਕੇ, ਤੇ ਨਾਲੇ ਨਾ ਉੱਥੇ ਵੀਰੇ ਦਾ ਰੀਵਨ ਧੋਤਾ ਪਿਆ ਤਾਰ ਤੇ ਕਾਲਾ।
ਆ ਦੇ ਦੇ, ਆ ਦੇ ਦੇ। ਹੁਣ ਤਾਂ
ਲੈ ਲਿਆ ਚੱਕ, ਧੋ ਕੇ ਰੱਖਿਆ ਪਿਆ ਤਾਰ ਤੇ ਮੇਰਾ। ਉਂਝਲਾਂ ਫਿਰ ਤੇਰੀ ਨਿਕਲ ਜਾਂਦੀਆਂ, ਬਾਹਲੀਆਂ ਨਹੀਂ ਪੈਂਦੀਆਂ ਤੇਰੇ ਵਾਲ, ਜਿਵੇਂ ਵਾਲ ਭਾਰੇ ਆ ਨਾ, ਉਂਝਲਾਂ ਨਹੀਂ ਇੰਨੀਆਂ ਪੈਂਦੀਆਂ। ਵਧੀਆ। ਪਟਕਾ ਬੰਨਣਾ।
ਜਦ ਟਾਈਮ ਤਾਂ ਹੁੰਦਾ, ਮੈਂ ਤਾਂ ਟਿਊਸ਼ਨ ਕਰਕੇ ਕਰਨੀ
ਠੀਕ। ਬਹੁਤ ਆ ਜੀ, ਬਹੁਤ।
ਛੱਡ ਤਾ। ਦੋ ਤਾਂ ਦੋਨੇ ਕੰਨਾਂ ਤੇ ਲੱਗ ਹੋਣੀਆਂ।
ਇਹਦੇ ਕੰਨ ਸਾਫ਼ ਕਰਨੇ ਆ।
ਹਾਂ, ਨਹੀਂ, ਮੈਂ ਤਾਂ ਅੱਜ ਉਹਦੇ ਨਾਲ ਹੀ ਕੱਢ ਲੈਣੀ।
ਆ ਮਿੱਡੀ ਜਿਹੀ ਖੁੱਲ ਗਈ, ਬੰਨ ਲੈਂਦੀ ਆ ਮੈਨੂੰ। ਸਿਲਕੀ ਜਿਹੇ ਵਾਲ ਆ ਨਾ ਤੇਰੇ।
ਛੱਡ ਛੱਡੀ ਹੋਈ ਵੀਡੀਓ ਦੇਖ ਲਿਓ, ਵੀਡੀਓ ਛੱਡੀ ਹੋਈ ਹੈ।
ਕੀ? ਹੂੰ, ਚੁੱਪ ਕਰ ਜਾ, ਐਂ ਕਹੀ ਜਾਂਦਾ।
ਹਾਂ, ਸਿਰ ਵਾਹਤਾ ਬਸ ਮੈਂ ਤੇਰਾ, ਹੁਣ ਤੇਰੀ ਮੈਂ ਕੰਨ ਵੇਖਦੀ ਹਾਂ।
ਨਹੀਂ ਆਉਂਦੀ।
ਹੂੰ
ਨਹੀਂ ਆਉਂਦੀ।
ਪਹਿਲਾਂ ਮੈਂ ਜੂੜਾ ਕਰਦਾ।
ਇਹ ਇੱਕ ਥਾਂ ਤੇ ਚਲਾ ਜਾਂਦਾ, ਉਹਦਾ ਕਾਲਾ ਰੰਗ ਹੋ ਜਾਂਦਾ, ਤੇ ਅਲੱਗ ਰੰਗ ਹੋ ਜਾਂਦਾ, ਉਹਦਾ ਗ੍ਰੀਨ ਰੰਗ ਦਾ ਹੋ ਜਾਂਦਾ। ਮੈਜਿਕ ਕਲਰ ਬਣ ਗਿਆ ਨਾ।
ਹੂੰ ਜੀ, ਜੇ ਤੁਹਾਨੂੰ ਅੱਜ ਦਾ ਵਲੌਗ ਇਹ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਜੇ ਹੁਣ ਹੋਰ ਬਣਾਈ ਆ ਹਨਾ ਤੇ ਲੰਬਾ ਬਹੁਤ ਜ਼ਿਆਦਾ ਹੋ ਜਾਣਾ ਵਾ, ਤੇ ਆਪਾਂ ਵਲੌਗ the and ਆ ਜਿਹੜਾ ਇੱਥੇ ਹੀ ਕਰਦੇ ਹਾਂ। ਬੱਚਿਆਂ ਦੇ ਸਿਰ ਪੈਰ ਆਪਾਂ ਵਾਹ ਦਿੱਤੇ ਨੇ ਤੇ ਬਸ ਮੰਮੀ ਦਾ ਵਾਹ ਦੂੰਗੀ ਤੇ ਆਪਣਾ ਵਾਹ ਲੂੰਗੀ, ਤੇ ਇਹਨਾਂ ਦੇ ਕੰਨ ਆ ਜਿਹੜੇ ਮੈਂ ਸਾਫ਼ ਕਰ ਦੂੰਗੀ। ਹਰ ਸੰਡੇ ਨੂੰ ਮੈਂ ਇਹਨਾਂ ਦੇ ਕੰਨ ਸਾਫ਼ ਕਰਦੀ ਹਾਂ, ਨੇਲ ਕੱਟ ਦਿੰਦੀ ਹਾਂ।
ਯਾਰ ਮੰਮਾ ਦਾ ਹੈ।
ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਲਾਸਟ ਤੱਕ, ਤੇ ਐਡ ਨੂੰ ਸਕਿਪ ਨਾ ਕਰਿਆ ਕਰੋ, ਐਡ ਦੇਖ ਲਿਆ ਕਰੋ। ਤੇ ਹੁਣ ਤੁਸੀਂ ਤੇ ਬੱਚਿਆਂ ਦੇ ਸਿਰਾਂ ਤੇ ਕੇਸ ਜ਼ਰੂਰ ਰੱਖੋ। ਅਸੀਂ ਵੀ ਆਪਣੇ ਬੇਟੇ ਦੇ ਹੁਣ ਜਿਹੜਾ ਜੂੜਾ ਰੱਖਿਆ ਹੋਇਆ ਆ, ਚਾਰ ਸਾਲ ਹੋ ਗਏ ਕੇਸ ਰੱਖਿਆ ਨੂੰ, ਅੰਮ੍ਰਿਤ ਛਕਿਆ ਹੋਇਆ ਆ। ਰੱਬ ਰਾਖਾ ਜੀ, ਮਿਲਦੇ ਹਾਂ ਨਵੇਂ ਕਿਸੇ ਵਲੋਗ ਦੇ।